ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੀ ਜਿਮਨੀ ਚੋਣ ਦਾ ਐਲਾਨ ਹੁੰਦੇ ਸਾਰ ਹੀ ਸਾਰੀਆਂ ਪਾਰਟੀਆਂ ਐਕਸ਼ਨ ਮੋਡ ਵਿੱਚ ਆ ਗਈਆਂ ਨੇ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਬੀਜੇਪੀ ਨੇ ਜੋ ਅੱਜ ਆਪਣੇ ਉਮੀਦਵਾਰ ਦਾ ਐਲਾਨ ਕਰਨਾ ਹੈ, ਇਸ ਤੋਂ ਪਹਿਲਾਂ ਇਸ Ludhiana ਸੀਟ ਦੇ ਉੱਪਰ ਕਿਹੜੀ ਪਾਰਟੀ ਹਾਵੀ ਹੋ ਗਈ ਹੈ, ਕੌਣ ਮਾਰੇਗਾ ਬਾਜੀ, ਭਗਵੰਤ ਮਾਨ, ਰਾਜਾ ਵੜਿੰਗ ਜਾਂ ਰਵਨੀਤ ਬਿੱਟੂ ਦੀ ਇੱਜ਼ਤ ਦਾ ਸਵਾਲ ਬਣ ਗਈ ਹੈ ਇਹ ਸੀਟ, ਜਿੱਥੇ ਰਵਨੀਤ ਬਿੱਟੂ ਨੇ Lok ਸਭਾ ਚੋਣਾਂ ਵਿੱਚ ਸਾਰੀਆਂ ਪਾਰਟੀਆਂ ਨੂੰ ਪਛਾੜਦੇ ਹੋਏ 45,000 ਦੇ ਕਰੀਬ ਇੱਥੋਂ ਵੋਟ ਪ੍ਰਾਪਤ ਕੀਤੀ ਸੀ। ਸੋ ਇਸ ਸੀਟ ਦੇ ਉੱਪਰ ਕਿਹੜੀ ਪਾਰਟੀ ਦਾ ਪ੍ਰਭਾਵ ਵੱਧ ਰਿਹਾ ਹੈ? ਅਕਾਲੀ ਦਲ ਵੀ ਹੁਣ ਪਿੱਛੇ ਨਹੀਂ ਰਿਹਾ। Lok ਸਭਾ ਚੋਣਾਂ ਵਿੱਚ ਅਕਾਲੀ ਦਲ ਦੀ ਸਿਰਫ ਇੱਥੇ ਜੋ 8% ਵੋਟ ਸੀ, ਹੁਣ ਉਹ ਕਿੰਨੀ ਇਨਕਰੀਜ਼ ਹੋ ਚੁੱਕੀ ਹੈ, ਇਸ ਦੇ ਬਾਰੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦੇਵਾਂਗੇ। ਔਰ ਕਿਹੜਾ ਉਮੀਦਵਾਰ ਇੱਥੋਂ ਜਿੱਤ ਸਕਦਾ ਹੈ, ਕਿਹੜੀ ਪਾਰਟੀ ਇੱਥੋਂ ਜਿੱਤਣ ਜਾ ਰਹੀ ਹੈ, ਕਿਸ ਕਿਸ ਦੇ ਵਿੱਚ ਮੁਕਾਬਲਾ ਸਖਤ ਹੈ, ਕਿਉਂਕਿ ਇੱਥੇ ਹਲਕੇ ਦੇ ਵਿੱਚ ਕੋਈ ਵੀ ਦਿਹਾਤੀ ਵੋਟਰ ਨਹੀਂ ਨੇ, ਸਾਰੇ ਸ਼ਹਿਰੀ ਵੋਟਰ ਨੇ ਔਰ ਖਾਸ ਕਰਕੇ ਹਿੰਦੂ ਤੇ ਸਿੱਖ ਵੋਟਰ ਇਸ ਹਲਕੇ ਦੇ ਵਿੱਚ ਪ੍ਰਭਾਵਿਤ ਕਰਨਗੇ। ਦਲਿਤ ਵੋਟ ਵੀ 15 ਕੁ ਫੀਸਦੀ ਇਸ ਵਿੱਚ ਹੈ, ਲੇਕਿਨ ਰਵਨੀਤ ਬਿੱਟੂ ਦਾ ਆਪਣਾ ਹਲਕਾ ਹੈ, ਰਵਨੀਤ ਬਿੱਟੂ ਦਾ ਇਹ ਘਰ ਹੈ, ਜਿੱਥੇ ਰਵਨੀਤ ਬਿੱਟੂ ਲਈ ਇਹ ਇੱਜ਼ਤ ਦਾ ਸਵਾਲ ਹੈ। ਸੋ Ludhiana ਪੱਛਮੀ ਦੀ ਜਿਮਨੀ ਚੋਣ ਦਾ ਜਿਵੇਂ ਐਲਾਨ ਹੋਇਆ, ਅਖਾੜਾ ਪੂਰੀ ਤਰ੍ਹਾਂ ਭਖ ਗਿਆ। ਗਰਮੀ ਵੀ ਬਹੁਤ ਜ਼ਿਆਦਾ ਹੈ ਔਰ Ludhiana ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਹੋ ਰਿਹਾ ਹੈ, ਜਦੋਂ ਕਿ ਨੋਮੀਨੇਸ਼ਨ ਫਾਈਲਾਂ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। 26 ਮਈ ਤੋਂ 2 ਜੂਨ ਤੱਕ ਨੋਮੀਨੇਸ਼ਨ ਫਾਈਲਾਂ ਭਰੀਆਂ ਜਾਣੀਆਂ ਨੇ ਔਰ ਇੱਥੇ VOTING ਜਿਹੜੀ ਹੈ 19 ਜੂਨ ਨੂੰ ਹੋਣੀ ਹੈ ਤੇ 23 ਜੂਨ ਨੂੰ ਇਸ ਦੇ ਨਤੀਜੇ ਐਲਾਨੇ ਜਾਣਗੇ। ਸੋ ਇਸ ਤੋਂ ਪਹਿਲਾਂ ਚਾਰ ਪਾਰਟੀਆਂ ਔਰ ਇੱਕ ਆਜ਼ਾਦ ਉਮੀਦਵਾਰ ਵੀ ਪੂਰਾ ਹਾਵੀ ਹੋਇਆ ਹੋਇਆ ਹੈ, ਜੋ ਈਸਾਈ ਭਾਈਚਾਰੇ ਨਾਲ ਸੰਬੰਧਿਤ ਹੈ। ਉਸ ਦੇ ਵੱਲੋਂ ਵੀ ਪੂਰੇ ਦਾਅਵੇ ਕੀਤੇ ਜਾ ਰਹੇ ਨੇ। ਉਸ ਦੇ ਨਾਲ ਕੁਝ ਅਜਿਹੇ ਵੀ ਚਿਹਰੇ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਨਾਰਾਜ਼ ਨੇ, ਉਹ ਉਸ ਦੀ ਸਪੋਰਟ ਕਰਦੇ ਨਜ਼ਰ ਆ ਰਹੇ ਨੇ। ਸੋ ਆਮ ਆਦਮੀ ਪਾਰਟੀ, ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਆਪਣੇ ਉਮੀਦਵਾਰ ਪਹਿਲਾਂ ਹੀ ਇੱਥੇ ਐਲਾਨ ਕਰ ਦਿੱਤੇ ਗਏ ਸੀ। ਮੰਨਿਆ ਜਾ ਰਿਹਾ ਹੈ ਕਿ ਜਿਮਨੀ ਚੋਣ ਦੇ ਵਿੱਚ ਮੁੱਖ ਮੁਕਾਬਲਾ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਦੇ ਵਿਚਕਾਰ ਸਿੱਧਾ ਸਿੱਧਾ ਚੱਲ ਰਿਹਾ ਹੈ, ਲੇਕਿਨ ਦੂਸਰੇ ਪਾਸੇ ਅਕਾਲੀ ਦਲ ਵੀ ਹੁਣ ਪਿੱਛੇ ਨਹੀਂ ਰਿਹਾ। ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ Ludhiana ਪੱਛਮੀ ਦੀ ਜਿਮਨੀ ਚੋਣ ਸੱਤਾਧਾਰੀ ਆਮ ਆਦਮੀ ਪਾਰਟੀ ਕਈ ਪੱਖਾਂ ਤੋਂ ਬੇਹੱਦ ਇੱਥੇ ਜਿਹੜੀ ਮਜ਼ਬੂਤ ਹੈ।
ਪਹਿਲਾ ਤਾਂ ਇਹ ਕਿ Ludhiana ਪੱਛਮੀ ਜਿਮਨੀ ਚੋਣ ਦੇ ਵਿੱਚ ਆਪ ਕੋਲ ਹੀ ਇਹ ਪਹਿਲਾ ਸੀਟ ਸੀਗੀ, ਜਿਹੜਾ 2022 ਦੇ ਵਿੱਚ ਇੱਥੋਂ ਹੀ ਗੁਰਪ੍ਰੀਤ ਗੋਗੀ ਵਿਧਾਇਕ ਸੀ। ਇਸ ਕਰਕੇ ਇਸ ਨੂੰ ਬਚਾਉਣਾ ਸੱਤਾਧਾਰੀ ਲਈ ਵੀ ਵਕਾਰ ਦਾ ਸਵਾਲ ਹੈ। ਦੂਜਾ, ਆਪ ਨੇ ਇਸ ਸੀਟ ਤੋਂ ਆਪਣੇ ਰਾਜ ਸਭਾ ਮੈਂਬਰ, ਜਿਹੜੇ ਕਿ ਬਹੁਤ ਵੱਡੇ ਇੱਕ ਉਦਯੋਗਪਤੀ ਨੇ, ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰਿਆ ਹੈ। ਔਰ ਸੂਤਰਾਂ ਦਾ ਇਹ ਵੀ ਕਹਿਣਾ ਕਿ ਸੰਜੀਵ ਅਰੋੜਾ ਨੂੰ ਆਮ ਆਦਮੀ ਪਾਰਟੀ ਹਰ ਹਾਲਤ ਦੇ ਵਿੱਚ ਜਿਤਾ ਕੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਕੈਬਨਿਟ ਮੰਤਰੀ ਵੀ ਬਣਾਵੇਗੀ ਔਰ ਉਹਨਾਂ ਦੀ ਥਾਂ ਤੇ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਵਿੱਚ ਭੇਜਣ ਵਾਸਤੇ ਇਹ ਸਭ ਕੁਝ ਜਿਹੜੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜੋ ਆਮ ਆਦਮੀ ਪਾਰਟੀ ਇੱਥੇ ਸੰਜੀਵ ਅਰੋੜਾ ਨੂੰ ਹਾਰਨ ਨਹੀਂ ਦੇਵੇਗੀ। ਸੋ ਇਸ ਤੋਂ ਇਲਾਵਾ ਕਾਂਗਰਸ ਲਈ ਵੀ ਇਹ ਸੀਟ ਜਿਹੜੀ ਹੈ ਬੇਹੱਦ ਅਹਿਮ ਬਣੀ ਹੋਈ ਹੈ, ਕਿਉਂਕਿ Lok ਸਭਾ ਚੋਣਾਂ ਵਿੱਚ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ Ludhiana ਸੀਟ ਤੋਂ ਬਾਕੀ ਧਿਰਾਂ ਨਾਲੋਂ ਜਿਹੜਾ ਕਿ ਪਛਾੜ ਕੇ ਇਹ ਸੀਟ ਜਿੱਤੀ ਸੀ। ਸੋ ਹੁਣ ਪਾਰਟੀ ਪ੍ਰਧਾਨ ਰਾਜਾ ਵੜਿੰਗ Lok ਸਭਾ ਹਲਕੇ ਅੰਦਰ ਹੀ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਕਾਰਨ ਰਾਜਾ ਵੜਿੰਗ ਦੇ ਕੱਦ ਦੇ ਉੱਪਰ ਬਹੁਤ ਵੱਡਾ ਇਹ ਨਿਸ਼ਾਨ ਹੋਵੇਗਾ। ਜੇਕਰ ਇਹ ਸੀਟ ਹਾਰ ਜਾਂਦੀ ਹੈ ਤਾਂ ਰਾਜਾ ਵੜਿੰਗ ਨੂੰ ਇਸ ਦਾ ਹਾਈ ਕਮਾਂਡ ਦੇ ਵੱਲੋਂ ਜਿਹੜਾ ਕੱਦ ਘਟ ਵੀ ਸਕਦਾ ਹੈ। ਜੇਕਰ ਇਹ ਸੀਟ ਜਿੱਤ ਜਾਂਦੀ ਹੈ ਰਾਜਾ ਵੜਿੰਗ ਦੇ ਹਲਕੇ ਵਾਲੀ, ਤਾਂ ਫਿਰ ਰਾਜਾ ਵੜਿੰਗ ਦਾ ਕਾਂਗਰਸ ਵਿੱਚ ਕੱਦ ਹੋਰ ਵਧੇਗਾ। ਸੋ ਇਸ ਲਈ ਰਾਜਾ ਵੜਿੰਗ ਲਈ ਵੀ ਇਹ ਵਕਾਰ ਦਾ ਸਵਾਲ ਬਣੀ ਹੋਈ ਹੈ ਸੀਟ। ਜੋ ਦੂਸਰੇ ਪਾਸੇ ਅਕਾਲੀ ਦਲ, ਜਿਹੜਾ ਕਿ ਇਸ ਹਲਕੇ ਦੇ ਵਿੱਚ ਆਪਣਾ ਵੋਟ ਬੈਂਕ ਪਹਿਲਾਂ ਨਾਲੋਂ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ 2027 ਜਿਹੜਾ ਅੱਗੇ ਆ ਰਿਹਾ ਉਸ ਨੂੰ ਲੈ ਕੇ ਅਕਾਲੀ ਦਲ ਇਸੇ ਹਲਕੇ ਤੋਂ ਆਪਣੀ ਮਜ਼ਬੂਤੀ ਵੇਖਣਾ ਚਾਹੁੰਦਾ ਹੈ। ਸੋ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਦੇ ਵਿੱਚ ਭਾਵੇਂ ਮੁਕਾਬਲਾ ਚੱਲ ਰਿਹਾ ਹੈ, ਅਕਾਲੀ ਦਲ ਭਾਵੇਂ ਸੀਟ ਨਹੀਂ ਜਿੱਤਦਾ, ਪਰ ਆਪਣਾ ਵੋਟ ਬੈਂਕ ਜਿਹੜਾ ਉਹ ਪਹਿਲਾਂ ਵਾਲਾ ਜਿਹੜਾ ਖੋਇਆ ਹੋਇਆ ਉਸ ਨੂੰ ਪ੍ਰਾਪਤ ਕਰਨ ਵਿੱਚ ਲੱਗਿਆ ਹੋਇਆ ਹੈ। ਜਿੱਤ ਤਾਂ ਅਕਾਲੀ ਦਲ ਨੂੰ ਪਤਾ ਹੈ ਕਿ ਉਸ ਦੀ ਦੂਰ ਹੈ, ਪਰ ਵੋਟ ਬੈਂਕ ਆਪਣਾ ਵਧਾਉਣ ਵਿੱਚ ਕਾਮਯਾਬ ਹੋ ਸਕਦਾ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਸੀਟ ਦੇ ਉੱਪਰ ਜਿਹੜਾ ਕਿ ਬੜੇ ਸੋਚ ਸਮਝ ਕੇ ਆਪਣਾ ਉਮੀਦਵਾਰ ਉਤਾਰਿਆ, ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ, ਉਸ ਨੂੰ ਵੱਧ ਤੋਂ ਵੱਧ ਵੋਟਾਂ ਦਿਵਾਉਣ ਦੀ ਕੋਸ਼ਿਸ਼ ਕਰਨ ਵਿੱਚ ਲੱਗਿਆ ਹੋਇਆ ਹੈ। ਅਕਾਲੀ ਦਲ ਦੀ ਵੋਟ ਪ੍ਰਤੀਸ਼ਤ ਕਾਫੀ ਹੇਠਾਂ ਆ ਗਈ ਸੀ। ਅਗਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਆਪਣਾ ਖੁੱਸਿਆ ਹੋਇਆ ਵਕਾਰ ਦੁਬਾਰਾ ਪ੍ਰਾਪਤ ਕਰ ਸਕਦਾ ਜਾਂ ਨਹੀਂ? ਜੇਕਰ ਵੋਟ ਪ੍ਰਤੀਸ਼ਤ ਵਧਾਉਂਦਾ ਤਾਂ ਅਗਾਂਹ ਭਾਜਪਾ ਦੇ ਨਾਲ ਜਿਹੜੀ ਗੱਠਜੋੜ ਹੈ ਉਹ ਬਿਲਕੁਲ ਸਹਿਮਤ ਹੋ ਸਕਦੀ ਔਰ ਗੱਠਜੋੜ ਦੇ ਵਿੱਚ ਅਕਾਲੀ ਦਲ ਨੂੰ ਪਹਿਲ ਦਿੱਤੀ ਜਾ ਸਕਦੀ ਹੈ। ਜੇਕਰ ਆਪਣਾ ਵੋਟ ਬੈਂਕ ਨਹੀਂ ਵਧਾ ਪਾਉਂਦਾ ਤਾਂ ਫਿਰ ਭਾਜਪਾ ਅਕਾਲੀ ਦਲ ਤੇ ਹਾਵੀ ਹੋਵੇਗੀ ਔਰ ਜਿਹੜਾ ਵੱਡਾ ਭਰਾ ਛੋਟੇ ਭਰਾ ਵਾਲਾ ਇਹਨਾਂ ਦੇ ਵਿੱਚ ਆਪਸੀ ਰਿਸ਼ਤਾ ਬਣਨਾ ਹੈ, ਫਿਰ ਉਹ ਭਾਜਪਾ ਵੱਡਾ ਭਰਾ ਬਣ ਸਕਦੀ ਹੈ ਔਰ ਅਕਾਲੀ ਦਲ ਛੋਟਾ ਭਰਾ ਹੋ ਸਕਦੀ ਹੈ। ਇਹ ਫਿਰ ਬਹੁਤ ਵੱਡਾ ਸਵਾਲ ਖੜ੍ਹਾ ਹੋਵੇਗਾ। ਸੋ ਹਾਲ ਦੇ ਮੁਤਾਬਕ ਜਿਹੜਾ ਕਿ ਅੰਕੜਿਆਂ ਨੂੰ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇਕਰ Ludhiana ਪੱਛਮੀ ਸੀਟ ਦੇ ਵਿੱਚ 15.7% ਦਲਿਤ ਵੋਟਰ ਹਨ, ਪਰ ਦਿਹਾਤੀ ਵੋਟਰ ਇੱਥੇ ਇੱਕ ਵੀ ਨਹੀਂ। ਪਿਛਲੇ ਸਾਲ ਹੋਈਆਂ Lok ਸਭਾ ਚੋਣਾਂ ਵਿੱਚ Ludhiana ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਲਗਭਗ 45,424 ਵੋਟਾਂ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਨੂੰ ਮਿਲੀਆਂ ਸਨ।
ਕਾਂਗਰਸ ਦੇ ਰਾਜਾ ਵੜਿੰਗ ਨੂੰ ਇੱਥੇ ਜੋ ਅਸੈਂਬਲੀ ਹਲਕਾ ਹੈ, ਇੱਥੋਂ ਸਿਰਫ 30,898 ਵੋਟਾਂ ਹੀ ਪ੍ਰਾਪਤ ਹੋਈਆਂ ਸਨ, ਜਦੋਂ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਨੂੰ 22,461 ਵੋਟਾਂ ਇਸ ਹਲਕੇ 'ਚੋਂ ਮਿਲੀਆਂ ਸਨ। ਸਾਲ 2022 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਸ ਸੀਟ ਤੋਂ ਆਪ ਨੇ 34.47% ਵੋਟ ਹਾਸਲ ਕੀਤੇ ਸਨ, ਜਦੋਂ ਕਿ ਕਾਂਗਰਸ ਨੂੰ ਸਿਰਫ 28.06% ਹੀ ਤੇ ਭਾਜਪਾ ਨੂੰ ਸਿਰਫ 23.95% ਵੋਟ ਮਿਲੇ ਸਨ ਤੇ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਹੇਠਾਂ ਸੀ, 8.59% ਵੋਟ ਜਿਹੜੇ ਉਸਨੇ ਲਏ ਸਨ। ਆਮ ਤੌਰ ਤੇ ਲੁਧਿਆਣਾ ਪੱਛਮੀ ਹਮੇਸ਼ਾ 60% ਤੋਂ ਉੱਪਰ ਹੀ ਵੋਟਾਂ ਪੈਂਦੀਆਂ ਹਨ। ਪਿਛਲੇ ਸਾਲ Lok ਸਭਾ ਚੋਣਾਂ ਦੇ ਵਿੱਚ ਇਸ ਅਸੈਂਬਲੀ ਹਲਕੇ ਵਿੱਚ 63.34% ਵੋਟ ਜਿਹੜੇ ਪੋਲ ਹੋਏ ਸਨ, ਜਦੋਂ ਕਿ 2022 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਸੇ ਸੀਟ ਤੇ 63.77 73% ਵੋਟ ਪੋਲ ਹੋਏ ਸਨ। ਇਸੇ ਤਰ੍ਹਾਂ 2019 ਦੀਆਂ Lok ਸਭਾ ਚੋਣਾਂ ਦੇ ਵਿੱਚ ਵੀ 62.36% ਮਤਦਾਨ ਹੋਇਆ ਸੀ, ਜਦੋਂ ਕਿ ਸਾਲ 2017 ਦੀਆਂ ਅਸੈਂਬਲੀ ਚੋਣਾਂ ਦੇ ਦੌਰਾਨ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਇੱਥੋਂ ਜਿੱਤ ਹਾਸਲ ਕੀਤੀ ਸੀ ਤਾਂ 69.37% ਵੋਟ ਹਾਸਲ ਹੋਏ ਸਨ ਔਰ ਅਕਾਲੀ ਦਲ ਦੇ ਕੋਲੋਂ ਜਿਹੜਾ ਕਿ ਸੱਤਾ ਵਾਪਸ ਆਈ ਸੀ ਕਾਂਗਰਸ ਦੇ ਕੋਲ, ਜਦੋਂ ਕਿ ਇਸ ਤੋਂ ਪਹਿਲਾਂ ਵੀ ਇੱਥੇ ਭਾਰਤ ਭੂਸ਼ਣ ਆਸ਼ੂ 2012 ਦੇ ਵਿੱਚ ਜਿੱਤ ਗਏ ਸੀ, ਪਰ ਸਰਕਾਰ ਉਸ ਸਮੇਂ ਜਿਹੜਾ ਅਕਾਲੀ ਦਲ ਦੀ ਬਣੀ ਸੀ। ਸੋ ਭਾਰਤ ਭੂਸ਼ਣ ਆਸ਼ੂ ਨੂੰ ਤੀਸਰੀ ਵਾਰ ਇੱਥੇ ਕਾਂਗਰਸ ਨੇ ਉਮੀਦਵਾਰ ਬਣਾਇਆ ਹੈ। ਉੱਥੇ ਹੀ ਜਿਹੜਾ ਕਿ ਆਮ ਆਦਮੀ ਪਾਰਟੀ ਵੀ ਇਹ ਸੀਟ ਜਿੱਤਣ ਵਿੱਚ ਪੂਰਾ ਹੀ ਕੋਸ਼ਿਸ਼ ਕਰ ਰਹੀ ਹੈ। ਆਮ ਆਦਮੀ ਪਾਰਟੀ ਲਈ ਵੀ ਇਹ ਵਕਾਰ ਦਾ ਸਵਾਲ ਬਣੀ ਹੋਈ ਹੈ ਸੀਟ।